ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Mintu dhaliwal ਤੋਂ। ਤੁਸੀਂ ਦੇਖ ਰਹੇ ਹੋ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਚਚਰਾੜੀ ਤੋਂ, ਔਰ ਬੱਚਿਆਂ ਦੀ ਜੋ ਪ੍ਰੈਕਟਿਸ ਕਰਵਾਈ ਜਾ ਰਹੀ ਹੈ ਹਾਕੀ ਦੀ। ਉਧਰ ਕੁਲਵਿੰਦਰ ਸਿੰਘ ਕੋਚ ਨਾਲ ਦੀ ਨਾਲ ਬੱਚਿਆਂ ਨੂੰ ਸਿਖਲਾਈ ਦਿੰਦੇ ਹੋਏ, ਔਰ ਲੜਕੀਆਂ ਉਧਰ ਬਹੁਤ ਹੀ ਖੂਬਸੂਰਤ ਪ੍ਰੈਕਟਿਸ ਚੱਲਦੀ ਹੋਈ। ਇਧਰ ਲੜਕੀਆਂ ਔਰ ਲੜਕੇ, ਬੱਚੇ ਛੋਟੇ। ਸੋ ਅੱਜ ਸਮੇਂ ਦੀ ਲੋੜ ਹੈ ਇਸ ਪਨੀਰੀ ਨੂੰ ਸਾਂਭਣ ਦੀ। ਸੋ ਇੱਥੇ ਅਕੈਡਮੀ ਵੀ ਸਥਾਪਿਤ ਹੈ ਬੱਚਿਆਂ ਦੀ, ਸੋ ਵਧੀਆ ਸਹੂਲਤ ਦਿੱਤੀ ਗਈ ਹੈ। ਬੱਚੇ ਰਹਿਣ ਸਹਿਣ ਦਾ, ਖਾਣਾ ਔਰ ਵਧੀਆ ਰੂਮ ਦਿੱਤੇ ਗਏ ਨੇ ਬਣਾ ਕੇ। ਸੋ ਬਾਹਰੋਂ ਵੀ ਬਹੁਤ ਸਹਿਯੋਗ ਹੁੰਦਾ ਹੈ ਬੱਚਿਆਂ ਦੀ ਡਾਈਟ ਦੇ ਲਈ, NRI ਵੀਰਾਂ ਦਾ, ਹੋਰ ਵੀ ਜੋ ਹਾਕੀ ਪ੍ਰੇਮੀ ਨੇ, ਸੋ ਨਾਲ ਦੀ ਨਾਲ ਬੱਚਿਆਂ ਨੂੰ ਸਹੂਲਤਾਂ ਦੇ ਵਿੱਚ ਮਦਦ ਕਰਦੇ ਨੇ। ਧੰਨਵਾਦ ਹੈ ਸਾਰਿਆਂ ਦਾ, ਅਕੈਡਮੀ ਵੱਲੋਂ, ਕਲੱਬ ਵੱਲੋਂ, ਨਗਰ ਵੱਲੋਂ। ਸੋ ਇੱਧਰ ਲੜਕੇ ਪ੍ਰੈਕਟਿਸ ਕਰਦੇ ਹੋਏ। ਕੋਈ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।